ਕਿਉਂਕਿ ਮੇਰਾ ਪਿਛੋਕੜ, ਮੇਰੇ ਡੈਡੀ ਜੀ ਜਿਹੜੇ ਸੀਗੇ ਉਹ ਫੌਜੀ ਸੀਗੇ। ਉਹ ਸਾਨੂੰ ਸਿਖਾਉਂਦੇ ਸੀਗਾ ਕਿ ਮਿੱਟੀ ਤੋਂ ਸੋਨਾ ਕਿੱਦਾਂ ਕੱਢੀਦਾ।
ਅੱਛਾ ਜੀ।
ਮੈਂ ਜਦੋਂ ਕਿਰਾਏ ਤੇ ਰਹਿੰਦਾ ਸੀ, ਉਦੋਂ ਵੀ ਲੋਕਾਂ ਦੀ ਮਦਦ ਕਰਦਾ ਸੀ, ਨਾ ਮੈਂ ਦਿਖਾਵਾ ਕਰਦਾ, ਹੁਣ ਵੀ ਕਰਦਾ ਮੈਂ। ਕਹਿੰਦੇ ਨੇ ਬਚਪਨ ਖੇਲਣ ਕੁੱਦਣ ਦੀ ਉਮਰ ਹੁੰਦੀ ਹੈ, ਪਰ ਮੇਰਾ ਇਹੋ ਜਿਹਾ ਕੁਝ ਨਹੀਂ ਸੀਗਾ।
ਹਾਂ, ਬਿਲਕੁਲ। ਹੂੰ।
ਮੇਰੇ ਖੇਲਣ ਕੁੱਦਣ ਦੀ ਉਮਰ, ਸਾਡੀ ਮੰਮਾ ਛੋਟੇ ਹੁੰਦੇ ਚਲੇ ਗਏ ਸੀਗੇ।
ਹੂੰ।
ਅਸੀਂ ਜਿੰਨੇ ਵੀ ਛੋਟੇ ਭੈਣ ਭਰਾ ਸੀਗੇ, ਸਭ ਖਿੱਲਰ ਖੁੱਲਰ ਗਏ। ਜਿੱਦਾਂ ਅਸੀਂ ਖੇਲਦੇ ਸੀਗੇ, ਸਾਨੂੰ ਤਾਂ ਕੁੱਟ ਪੈਣੀ ਹੈ। ਜਦੋਂ ਅਸੀਂ ਕੁਝ ਮੰਗਦੇ ਸੀ, ਡਿਮਾਂਡ ਸੀ, ਸਾਨੂੰ ਤਾਂ ਕੁੱਟ ਪੈਣੀ ਹੈ।
ਹੂੰ।
ਸਟੈਪ ਮਾਂ ਨੇ ਸਾਡਾ ਪਹਿਲਾਂ ਤਾਂ ਆਪਣੀ ਮਾਂ ਵਾਂਗੂ ਪਿਆਰ ਕੀਤਾ, ਫਿਰ ਇਦਾਂ ਕੀਤਾ ਕਿ ਬਗਾਨੇ ਵੀ ਨਹੀਂ ਇਦਾਂ ਕਰਦੇ। ਖਾਸ ਕਰਕੇ ਜਦੋਂ ਛੋਟਾ ਹੁੰਦਾ, ਉਦੋਂ ਡਰ ਪੈਦਾ ਹੋ ਜਾਵੇ ਤੇ ਉਹ ਬੰਦਾ, ਉਹ ਬੱਚਾ ਜਿਹੜਾ ਵਾ ਅੱਗੇ ਨਹੀਂ ਵੱਧ ਪਾਉਂਦਾ।
ਬਿਲਕੁਲ।
ਸੁੱਕੀਆਂ ਰੋਟੀਆਂ ਮਿਲੀਆਂ, ਮੈਨੂੰ ਜੰਜੀਰਾਂ ਨਾਲ ਬੰਨ੍ਹ ਦਿੱਤਾ ਗਿਆ ਕਿ ਇਹ ਘਰੋਂ ਭੱਜੇ ਨਾ।
ਹੂੰ।
ਸੜਕਾਂ 'ਚ ਸੁੱਤਾ, ਤਾਂ ਜਾ ਕੇ ਅੱਜ ਮੈਂ ਕੁਝ ਬਣ ਪਾਇਆ। ਮੈਂ ਬਹੁਤ ਸੀ ਗਲਤ ਰਸਤੇ ਤੇ ਭਟਕ ਗਿਆ ਸੀਗਾ। ਮੈਨੂੰ ਕੰਮ ਕਰਨ ਲਈ ਖੋਲਦੇ ਸੀ, ਝਾੜੂ ਪੋਚਾ ਕਰਦਾ ਮੈਂ ਹੀ ਕਰਦਾ ਸੀ।
ਹੂੰ।
ਥੋੜਾ ਬਹੁਤ ਜੇ ਮੈਨੂੰ ਨਹੀਂ ਵੀ ਖਾਣਾ ਆਉਂਦਾ ਸੀ, ਮੈਨੂੰ ਕੁੱਟ ਕੱਟ ਕੇ ਖਾਣਾ ਵੀ ਬਣਵਾਉਂਦੀ ਸੀ ਮਾਂ ਮੇਰੀ। ਮੈਂ ਹੁਣ ਵੀ ਘਰੇ ਜਾਂਦਾ ਤੇ ਮੈਂ ਆਪਣੀ ਗੱਡੀ 'ਚ ਸੋ ਜਾਂਦਾ, ਬਟ ਮੈਂ ਘਰ ਦੇ ਅੰਦਰ ਨਹੀਂ ਜਾਂਦਾ। ਉਹ ਤੋਂ ਬਾਅਦ ਜ਼ਿੰਦਗੀ ਤੇ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਘਰ ਦੇ ਅੰਦਰ ਕਦਮ ਰੱਖੂੰਗਾ।
ਡਰ ਕਹਿ ਸਕਦੇ ਹਾਂ।
ਡਰ ਕਹਿ ਸਕਦੇ ਹਾਂ, ਕਿਉਂਕਿ ਮੈਂ ਉਸ ਤੋਂ ਬਾਅਦ ਸਟੇਸ਼ਨ ਤੇ ਕੰਮ ਕੀਤਾ। ਕੇਲੇ ਦੇ ਛਿਲਕੇ ਖਾ ਕੇ ਮੈਂ ਆਪਣੇ ਆਪ ਨੂੰ ਗੁਜ਼ਾਰਾ ਕੀਤਾ ਸੀ।
ਤੇ ਜਿਹੜੇ ਉਸ ਵੇਲੇ ਨਾਲ ਨਹੀਂ ਸੀ, ਉਹਨਾਂ ਨੂੰ ਜਵਾਬ ਹੁਣ ਮਿਲਦਾ ਹੋਣਾ ਆਪਣੇ ਆਪ।
ਹਾਂਜੀ, ਮਤਲਬ ਅੱਜ ਵੀ ਆਂਦਾ ਉਹਨਾਂ ਦਾ ਕਾਲ ਮੈਨੂੰ, ਸੁਣ ਲਈਦੀ ਹੈ, ਜੀ ਬਾਈ ਜੀ, ਜੀ ਬਾਈ ਜੀ।
ਹੂੰ।
ਮੈਂ ਲੈਣਾ ਨਹੀਂ ਚਾਹੁੰਦਾ।
ਹੂੰ।
ਮੈਂ ਕੰਟੀਨ ਤੇ ਕੰਮ ਕਰਦਾ ਕਰਦਾ ਨਾ ਸਲਮਾਨ ਖਾਨ ਦਾ ਛੋਟੇ ਹੁੰਦੇ ਗਾਣੇ ਸੁਣਦਾ ਸੀ। ਉਹ ਗਾਣਾ ਸੀ ਨਾ, ਉਹ ਜਾਨੇ ਜਾਨਾ ਢੂੰਡੇ ਤੁਝੇ ਦੀਵਾਨਾ, ਉਹ ਸ਼ਰਟਲੈਸ ਗਾਣੇ ਜੇ ਮਤਲਬ ਗਾਇਆ ਸੀਗਾ।
ਹਾਂ, ਉਹਦੇ ਚ ਬੋਡੀ ਘੈਂਟ ਸੀ ਹਨਾ ਸਲਮਾਨ ਖਾਨ।
ਹਾਂਜੀ, ਸੋ ਮੈਂ ਉਹਨੂੰ ਦੇਖ ਕੇ ਹੈਰਾਨ ਸੀਗਾ ਕਿ ਯਾਰ ਕਿਆ ਬਾਡੀ ਹੈ ਬੰਦੇ ਦੀ, ਮਤਲਬ ਆਸੇ ਪਾਸੇ ਹੈਲੋ ਇਹ ਉਹ ਹਨਾ।
ਹੂੰ। ਹੂੰ।
ਅੱਛਾ, ਪਹਿਲਾ ਦਿਨ ਮੇਰਾ ਐਕਸਪੀਰੀਅੰਸ ਸੀਗਾ, ਮਸਕੂਲਰ ਬਾਡੀ ਸੀਗੀ ਹਨਾ, ਦਰਦ ਡਿਸਕ ਵਾਲੀ।
ਹੂੰ।
ਹਾਂਜੀ
ਤੇ ਹੁਣ ਫਿਰ ਜਿਹੜੀ ਸਰਕਾਰੀ ਨੌਕਰੀ ਤੁਹਾਡੀ ਚੱਲ ਰਹੀ ਹੈਗੀ ਆ, ਉਹਦੇ 'ਚ ਵੀ ਜਿਮ ਟ੍ਰੇਨਰ ਹੀ ਹੋ ਐਜ਼ ਆ ਜਾਂ ਕੁਝ ਹੋਰ ਹੈ?
ਹਾਂਜੀ ਹਾਂਜੀ, ਮੈਂ Gym Instructor ਐਂਡ ਮੈਂ ਇੰਚਾਰਜ ਹਾਂ ਉੱਥੇ ਕਲੱਬ ਦੇ ਅੰਦਰ।
ਅੱਛਾ ਜੀ।
ਉਹ ਜਿਮ ਜਾ ਕੇ ਆਪਣੀ ਫਰਸਟ੍ਰੇਸ਼ਨ ਦੂਰ ਕਰ ਲੈਂਦਾ, ਕੋਚ ਉਹਦੇ ਪ੍ਰੈਸ਼ਰ ਪਾ ਦਿੰਦਾ, ਐਸੇ ਲਗਾ ਤੇਰਾ ਪੇਟ ਨਿਕਲ ਰਹਾ ਹੈ, ਤੇਰੇ ਕਿਡਨੀ ਯਹਾਂ ਸੇ ਉਹ ਹੋ ਰਹਾ ਹੈ, ਫੈਟ ਹੈ, ਟਾਇਰ ਬਣੇ ਪਏ ਆ, ਤੂੰ ਐਸੇ ਕੰਮ ਕਰ, ਤੂੰ ਐਸੇ ਹੋਗਾ।
ਹੂੰ। ਹੂੰ। ਹੂੰ।
ਨਹੀਂ ਜੀ, ਮਿਹਨਤ ਨਾਲ ਹੀ ਘੱਟ ਹੋਣਾ, ਮੈਂ ਲਿਖ ਕੇ ਦਾਅਵਾ ਕਰ ਸਕਦਾ।
ਹੂੰ।
ਇੱਕ ਜਿੱਦਾਂ ਇੱਕ ਹਾਰਸ ਹੁੰਦਾ, ਉਹ ਸੋਚਦਾ ਨਾ, ਸਿੱਧਾ ਦੇਖਦਾ ਬਿਲਕੁਲ।
ਹਾਂ, ਸਿੱਧਾ ਦੇਖਦਾ ਬਿਲਕੁਲ।
ਜੇ ਉਹਨੇ ਇੱਧਰ ਉੱਧਰ ਦੇਖ ਲਿਆ, ਡਰ ਜਾਊਗਾ ਦੁਨੀਆ ਤੋਂ।
ਡਰ ਜੂਗਾ, ਡਰ ਜੂਗਾ।
ਨਹੀਂ ਜੀ, ਸਿੱਧਾ ਦੇਖਣਾ, ਆਪਣਾ ਵਿਜ਼ਨ ਜਿਹੜਾ ਸਟ੍ਰੇਟ ਰੱਖੋ। ਅੱਛਾ, ਮੈਂ ਮਿਸਟਰ ਪੰਜਾਬ ਬਣ ਗਿਆ। ਸਾਡੀ ਬਾਡੀ ਬਿਲਡਿੰਗ ਦੇ ਵਿੱਚ ਸਟੀਰੋਇਡ ਲੱਗਦੇ ਨੇ। ਮੈਸੇਜ ਕਰਦੇ ਹੋ, ਟੈਕਸਟ ਕਰਦੇ ਹੋ, ਡੀਐਮ ਕਰਦੇ ਹੋ, ਮੈਂ ਬਿਲਕੁਲ ਹੀ ਤੁਹਾਨੂੰ ਫ੍ਰੀ ਗਾਈਡ ਕਰ ਸਕਦਾ।
ਮਤਲਬ ਪੈਸੇ ਨਹੀਂ ਲਓ।
ਪੈਸੇ ਕਿਸੇ ਤੋਂ ਮੈਂ ਨਹੀਂ ਲੈਂਦਾ, ਪੈਸਾ ਸਿਰਫ ਮੈਂ ਸਿਰਫ ਆਪਣੇ ਕਲੱਬ ਤੋਂ ਚਾਰਜ ਕਰਦਾ, ਕਿਉਂਕਿ ਉੱਥੇ ਜਾਂਦਾ ਮੈਂ 8 ਘੰਟੇ ਦਿੰਦਾ ਮੈਂ।
ਹੂੰ। ਹੂੰ।